ਹਾਂਜੀ ਬਾਈ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡਾ ਆਪਣਾ PREET GHAINT। ਸੋ ਭਰਾਵੋ, ਪਹਿਲੀ ਗੱਲ ਤਾਂ ਕਿ ਗਰਮੀ ਬਹੁਤ ਆ, ਠੀਕ ਆ, ਸੋ ਆਪਣਾ ਧਿਆਨ ਰੱਖਿਆ ਕਰੋ ਭਰਾ ਮੇਰਿਓ। ਸੋ ਦੂਜੀ ਗੱਲ ਬਈ, ਤੇ ਹੁਣ ਮੈਂ ਸੀਰੀਅਸ ਗੱਲ ਕਰਦਾ। ਸੀਰੀਅਸ ਗੱਲ ਇਹ ਆ ਭਰਾਵੋ ਕਿ ਤੁਹਾਨੂੰ ਪਤਾ ਹੀ ਆ ਕਿ ਕਿੰਨੀਆਂ ਲੁੱਟਾਂ ਖੋਹਾਂ, ਰੋਡ ਤੇ ਵਾਰਦਾਤਾਂ, ਕੀ ਕੁਛ ਹੋਣ ਲੱਗਿਆ। ਆਪਣਾ ਜਿਹੜਾ ਪੰਜਾਬ ਆ, ਉਹ ਐਂ ਮੰਨ ਲਓ ਵੀ ਜਿਵੇਂ ਪਹਿਲਾਂ ਹੁੰਦਾ ਸੀ, ਗੁਜਰਾਤ 'ਚ ਹੋ ਗਿਆ ਹਨਾ, ਜਾਂ ਯੂਪੀ, ਐਮਪੀ, ਬਿਹਾਰ 'ਚ ਹੋ ਗਿਆ, ਇਹੋ ਜਿਹੀਆਂ ਚੀਜ਼ਾਂ ਬਾਹਰਲੀਆਂ ਸਟੇਟਾਂ 'ਚ ਹੁੰਦੀਆਂ ਸੀ, ਆਪਣੇ ਨਹੀਂ ਹੁੰਦੀਆਂ ਸੀ, ਪਰ ਹੁਣ ਲੱਗ ਗਈਆਂ ਬਈ ਆਪਣੇ ਵੀ ਹੋਣ। ਸੋ ਮੈਂ ਸਾਰੇ ਭਰਾਵਾਂ ਨੂੰ ਸੁਚੇਤ ਕਰਦਾ, ਵੈਸੇ ਮੈਨੂੰ ਕਿਉਂਕਿ ਹੋ ਸਕਦਾ ਮੇਰੀ ਕਿਸੇ ਦੇ ਗੱਲ ਕੋਈ ਪੱਲੇ ਪੈ ਜਾਵੇ ਹਨਾ। ਵੈਸੇ ਤਾਂ ਮੇਰੇ ਨਾਲੋਂ ਸਾਰੇ ਸੀਨੀਅਰ ਆ ਤੇ ਸਾਰੇ ਹੀ ਸਿਆਣੇ ਆ ਬਾਈ। ਮੈਂ ਸਮਝਾਉਂਦਾ ਵੈਸੇ ਜਾਂ ਮੈਂ ਦੱਸਦਾ ਚੰਗਾ ਨਹੀਂ ਲੱਗਦਾ, ਪਰ ਮੇਰਾ ਓਪੀਨੀਅਨ ਆ ਵੀ ਕਿਸੇ ਭਰਾ ਦੀ ਹੋ ਸਕਦਾ ਕਈ ਵਾਰੀ ਨਾ ਕੋਈ ਗੱਲ ਇੱਕ ਤਾਂ ਮਾਈਂਡ ਤੋਂ ਬਾਹਰ ਹੁੰਦੀ ਆ, ਇੱਕ ਹੁੰਦੀ ਆ ਮਾਈਂਡ ਦੇ ਵਿੱਚ ਮੌਕੇ 'ਤੇ ਆ ਜਾਂਦੀ ਆ ਵੀ ਠੀਕ ਆ ਯਾਰ ਹਨਾ, ਆਹ ਗੱਲ ਐਂ ਵੀ ਹੋ ਸਕਦੀ ਆ। ਸੋ ਮੈਂ ਅਵੇਅਰ ਕਰਨਾ ਚਾਹੁੰਦਾ ਮੇਰੇ ਵੀਰਾਂ ਨੂੰ, ਮੇਰੇ ਡਰਾਈਵਰ ਭਰਾਵਾਂ ਨੂੰ, ਮੇਰੇ ਦੋਸਤਾਂ ਮਿੱਤਰਾਂ ਨੂੰ ਕਿ ਭਰਾਵੋ, ਬੜਾ ਜਿਹੜਾ ਦੌਰ ਆ ਉਹ ਮਾੜਾ ਚੱਲੀ ਜਾਂਦਾ, ਕਾਲਾ ਦੌਰ ਆ ਜਿਹੜਾ ਉਹ ਚੱਲ ਪਿਆ, ਸਟਾਰਟ ਆ, ਵੈਸੇ ਤਾਂ ਕਾਫੀ ਟਾਈਮ ਤੋਂ ਸਟਾਰਟ ਹੋ ਗਿਆ, ਪਰ ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਆ, ਹਾਲੇ ਤੱਕ ਕਿਤੇ ਨਾ ਕਿਤੇ ਕਿਰਪਾ ਹੈਗੀ ਸੀ। ਮੈਨੂੰ ਨਹੀਂ ਪਤਾ ਇਹ ਕਿਸ ਕਾਰਨ ਹੋ ਰਿਹਾ ਜਾਂ ਹਨਾ ਬਾਹਰ ਤੋਂ ਆ ਕੇ ਪ੍ਰਵਾਸੀ ਪਰਦੇਸੀ ਜੋ ਵੀ ਜਿਨ੍ਹਾਂ ਨੂੰ ਆਪਾਂ ਕਹਿੰਦੇ ਆ ਹਨਾ, ਪਤਾ ਨਹੀਂ ਉਹ ਲੁੱਟਾਂ ਖੋਹਾਂ ਕਰਦੇ ਆ ਜਾਂ ਕੌਣ ਕਰਦੇ ਆ। ਬਹੁਤ ਹੀ ਦੋ ਤਿੰਨ ਦਿਨ ਹੋ ਗਏ ਵੀਡੀਓ, ਇੱਕ ਸਾਡਾ ਭਰਾ ਆਮਣਾ ਪਾਤੜਾਂ ਤੋਂ ਹਨਾ, ਉਹਦੇ ਨਾਲ ਵੀ ਲੁੱਟ ਮਾਰ ਹੋਈ ਆ, ਤੇ ਇੱਕ ਗੱਡੀ ਮੈਂ ਵੀਡੀਓ ਆਪਣੇ ਇੰਸਟਾ 'ਤੇ ਪਾਈ ਆ, ਖੰਨੇ ਕੋਲੋਂ ਵੀ ਖੋਹੀ ਆ, ਤੇ ਇੱਕ ਜੀਰੇ ਕੋਲ ਦੀ ਵੀਡੀਓ ਆਈ ਸੀ, ਜੀਰੇ ਕੋਲ ਦੇ ਕਈ ਕਾਂਡ ਆ ਗਏ। ਵੈਸੇ ਉੱਥੋਂ ਇੱਕ ਦੋ ਲੁਟੇਰੇ ਆ ਜਿਹੜੇ ਫੜੇ ਵੀ ਗਏ ਆ, ਅਰੈਸਟ ਵੀ ਹੋਏ ਆ। ਨਾ ਤਾਂ ਪੁਲਿਸ ਪ੍ਰਸ਼ਾਸਨ ਗੌਰ ਕਰਦਾ, ਇੱਕ ਟਾਇਰ ਖੋਲ੍ਹਣ ਵਾਲਾ ਜਿਹੜਾ ਚੋਰਾਂ ਦਾ ਗਰੋਹ ਆ ਸਰਗਰਮ ਹੈ, ਠੀਕ ਆ ਜੀ, ਰਹਿੰਦਾ ਖੁੰਦਾ ਡੀਟੀਓ, ਜਿਵੇਂ ਅੱਜ ਮੈਂ ਸ਼ੇਅਰ ਪਾਇਆ ਸੀ, ਜੇ ਅਸੀਂ ਇਹਨਾਂ ਸਾਰੀਆਂ ਚੀਜ਼ਾਂ ਤੋਂ ਬਚ ਕੇ ਚੱਲਦੇ ਹਾਂ ਤਾਂ ਸਾਨੂੰ ਡੀਟੀਓ, ਆਰਟੀਓ ਸਾਨੂੰ ਘੇਰ ਲੈਂਦੇ ਨੇ ਬਾਈ ਹਨਾ। ਚਲੋ ਅਸੀਂ ਯਾਰ ਕੰਮ ਕਰਦੇ ਹਾਂ, ਮਿਹਨਤ ਕਰਦੇ ਹਾਂ ਬਾਈ ਯਾਰ, ਪਰ ਕੋਈ ਨਾ ਕੋਈ ਕਮੀ ਪੇਸ਼ੀ ਦੇਖੋ ਜਿੰਨੇ ਇਹ 'ਚ ਮੰਨ ਲਓ ਲਿਸਟ 'ਚ ਚਾਹੀਦੀਆਂ ਚੀਜ਼ਾਂ ਆਪਣੇ ਕੋਲੇ ਸ਼ਾਇਦ ਸਾਰੀਆਂ ਨਹੀਂ ਪੂਰੀਆਂ ਹੁੰਦੀਆਂ ਜਾਂ ਸਾਰੇ ਕਾਨੂੰਨਾਂ 'ਚ ਆਪਾਂ ਸਹੀ ਨਹੀਂ ਹੁੰਦੇ ਹਨਾ। ਸੋ ਰਹੀ ਗੱਲ ਮੁੱਦੇ ਦੀ ਭਰਾਵੋ, ਇਹ ਗੱਲ ਕਰਦਾ ਕਿ ਵੀਰੋ ਹਾਲਾਤ ਬਹੁਤ ਮਾੜੇ ਆ। ਭਰਾ ਮੇਰਿਓ, ਕੋਈ ਵੀ ਬੰਦਾ ਰਸਤੇ 'ਚ ਕਦੇ ਵੀ ਕਿਸੇ 'ਤੇ ਤਰਸ ਨਾ ਖਾਓ ਵੇਲੇ ਕੁਵੇਲੇ, ਠੀਕ ਹੈ। ਸੋ ਦੂਜੀ ਗੱਲ, ਰਸਤੇ 'ਚ ਕੋਈ ਚੀਜ਼ ਪਈ ਆ ਬਾਈ ਜੀ, ਕਦੇ ਵੀ ਲਾਲਚ 'ਚ ਨਾ ਆਓ। ਕਦੇ ਵੀ ਤੁਹਾਨੂੰ ਕੋਈ ਵੀ ਕਿਸੇ ਕੋਈ ਮੰਨ ਲਓ ਕਿਸੇ ਵੀ ਤਰ੍ਹਾਂ ਦੇ ਲਾਲਚ 'ਚ ਨਾ ਆਓ। ਕੋਈ ਕੁੜੀ ਖੜ੍ਹੀ ਆ, ਕੋਈ ਕਾਰ ਖਰਾਬ ਕਰਕੇ ਬੋਨਟ ਚੱਕ ਕੇ ਖੜ੍ਹਾ, ਇਕੱਲੀ ਕੁੜੀ ਆ ਹਨਾ, ਆਪਾਂ ਸੋਚ ਲੈਂਦੇ ਵੀ ਚੱਲ ਯਾਰ ਐਂ ਆ, ਕਿਉਂਕਿ ਪਿੱਛੇ ਬਾਈ ਪਤਾ ਨਹੀਂ ਕੀ ਲੁਕਿਆ ਹੋ ਸਕਦਾ। ਤੇ ਜਾਂ ਕੋਈ ਸੜਕ 'ਤੇ ਮੋਬਾਇਲ ਡਿੱਗਿਆ ਪਿਆ, ਜਾਣ ਕੇ ਉਹ ਗੱਡੀ ਆਉਂਦੀ ਆ, ਕੋਈ ਰਿੰਗ ਮਾਰਤੀ, ਜਾਂ ਤੁਹਾਨੂੰ ਬਾਡੀ 'ਚ ਕੋਈ ਅਚਾਨਕ ਤੁਹਾਨੂੰ ਖੜਕਾ ਹੁੰਦਾ, ਆਪਾਂ ਸੋਤੀ ਖੜ੍ਹ ਜਾਂਦੇ ਹਾਂ ਕਿ ਬਾਈ ਪਿੱਛੇ ਖੜਕਾ ਹੋਇਆ ਯਾਰ, ਦੇਖੀਏ ਆਪਾਂ ਕੀ ਆ, ਕੋਈ ਰਿਮ ਤਾਂ ਨਹੀਂ ਕਰੈਂਕ ਹੋ ਗਿਆ, ਕੋਈ ਗੱਡੀ ਤਾਂ ਨਹੀਂ ਟੁੱਟ ਗਈ, ਖੜਕਾ ਹੋਇਆ ਕਿਸੇ ਚੀਜ਼ ਦਾ, ਆਪਾਂ ਰੁਕ ਜਾਂਦੇ ਹਾਂ ਹਨਾ। ਪਰ ਉਦੋਂ ਆਪਣੇ ਸ਼ਾਇਦ ਮਾਇੰਡ ਦੇ ਵਿੱਚ ਇਹ ਗੱਲ, ਕਿਉਂਕਿ ਆਪਾਂ ਅਕਸਰ ਹੀ ਸੋਚਦੇ ਵੀ ਆਪਣੇ ਇੱਥੇ ਕੀ ਆ ਹਨਾ। ਮੈਂ ਇੱਕ ਤੁਹਾਨੂੰ ਗੱਲ ਦੱਸਦਾ, ਇੱਕ ਵਾਰ ਇੱਟਾਂ ਭਰੀਆਂ ਮੇਰੇ ਕੋਲੇ, ਮੈਂ ਦਸ ਚੱਕੀ 'ਤੇ ਡਰਾਈਵਰੀ ਕਰਦਾ ਸੀ ਉਦੋਂ। ਬਾਈ ਕੀ ਹੋਇਆ ਤੇ ਮੈਂ ਇੱਥੋਂ ਚੱਲਿਆ ਤੇ ਸਾਡੇ ਨਾ ਕਿਲੋਮੀਟਰ ਇੱਥੋਂ, ਤੁਸੀਂ ਜਿਹੜੇ ਆ ਸੁਨਾਮ ਰੋਡ ਤੋਂ ਬਾਈ ਗੁਜ਼ਰਦੇ ਹੋ ਨਾ, ਆਪਣੇ ਪਿੰਡ ਤੋਂ ਜਾਂਦੇ ਹੋ ਕੋਰੜੇ ਵੱਲ ਨੂੰ, ਕੋਰੜੇ ਤੋਂ ਪਹਿਲਾਂ ਨਾ ਦੋ ਭੱਠੇ ਪੈਂਦੇ ਆ।
ਉਹ ਭੱਠਿਆਂ ਕੋਲੇ ਇੱਕ ਰਾਜਸਥਾਨੀ ਦੇ ਜੋੜਾ ਪਾੜ ਗਿਆ, ਜੋੜਾ ਪਾੜ ਗਿਆ ਤੇ ਉਹ ਖੜਾ ਉੱਥੇ। ਹੁਣ ਤਾਂ ਵੈਸੇ ਉਹ ਢਾਬਾ, ਪਹਿਲਾਂ ਉਹ ਢਾਬਾ ਹੁੰਦਾ ਨਹੀਂ ਸੀ। ਤੇ ਬਈ ਮੈਂ ਉਹਦੇ ਕੋਲੇ ਜਦੋਂ ਉਹਨੇ ਐਂ ਹੱਥ ਮਾਰਦਾ ਸੀ, ਮੈਂ ਖੜਾ ਲਿਆ, ਕਿਉਂਕਿ ਉਦੋਂ ਬਈ ਹੈ ਹੀ ਨਹੀਂ ਸੀ ਇਹੋ ਜਿਹਾ ਕੁਛ ਤੇ ਆਹ ਚੀਜ਼ਾਂ ਹੈ ਹੀ ਨਹੀਂ ਸੀ ਉਦੋਂ ਵੀ ਲੁੱਟਾਂ ਖੋਹਾਂ ਜਾਂ ਵਾਰਦਾਤਾਂ ਇਹੋ ਜਿਹਾ ਕੁਛ ਹੁੰਦਾ ਨਹੀਂ ਸੀ। ਤੇ ਹੁਣ ਬਾਹਰ ਹੁੰਦਾ ਸੀ, ਆਪਣੇ ਨਹੀਂ ਹੁੰਦਾ ਸੀ, ਹੈ ਨਾ। ਪਰ ਉਹ ਚੀਜ਼ ਵੀ ਮੈਂ ਉੱਥੇ ਜਦੋਂ ਉਹਨੇ ਮੈਨੂੰ ਹੱਥ ਮਾਰਿਆ ਖੜਾਇਆ, ਉਹ ਮੈਨੂੰ ਕਹਿੰਦਾ, "ਸਰਦਾਰ ਜੀ, ਦੋ ਮਿੰਟ ਕੇ ਲਈ ਜੈਕ ਚਾਹੀਏ, ਗਾਡੀ ਉਠਾਣੀ ਹੈ, ਦੋ ਜੈਕ ਸੇ ਉਠੇਗੀ, ਫਿਰ ਮਾਰਾ ਜੈਕ ਲੱਗ ਜਾਏਗਾ।" ਮੈਂ ਕਿਹਾ, "ਠੀਕ ਆ ਜੀ, ਕੋਈ ਗੱਲ ਨਹੀਂ, ਹੈ ਨਾ ਵੀਰੇ, ਤੁਸੀਂ ਜੈਕ ਲਾ ਲਓ।" ਤੇ ਮੇਰੀ ਆਦਤ ਆ, ਮੈਂ ਹਮੇਸ਼ਾ ਹੀ ਟਾਈਮ ਤੋਂ ਪਹਿਲਾਂ ਤੁਰਦਾ ਸੀ। ਪਹਿਲਾਂ ਤੁਰਨ ਦਾ ਇੱਕ ਕਾਰਨ ਹੁੰਦਾ ਬਈ ਮਸ਼ੀਨਰੀ ਦਾ ਕੋਈ ਪਤਾ ਨਹੀਂ ਹੁੰਦਾ ਕਦੋਂ ਕਿੱਥੇ ਕੀ ਹੋ ਜਾਵੇ। ਸੋ ਵਕਤ ਤੋਂ ਪਹਿਲਾਂ, ਹੈ ਨਾ, ਉੱਥੇ ਬੱਸ 'ਚ ਨਹੀਂ ਲਿਖਿਆ ਹੁੰਦਾ ਕਿ ਅਸੀਂ ਲੇਟ ਨਹੀਂ, ਤੁਸੀਂ ਲੇਟ ਹੋ। ਅਗਲਾ ਕਹਿ ਨਹੀਂ ਦਿੰਦਾ ਵੀ ਤੋਰ ਲਾ ਭਰਾਵਾ, ਬੱਸ 'ਚ ਬੈਠਾ ਹੁੰਦਾ ਹੈ ਨਾ, ਕਾਹਲੀ ਕਰੀ ਜਾਂਦਾ। ਉਹ ਕਹਿੰਦੇ ਵੀ ਤੁਸੀਂ ਘਰੋਂ ਪਹਿਲਾਂ ਨਿਕਲਣਾ ਸੀ ਜੇ ਤੁਸੀਂ ਕਿਸੇ ਮੰਜ਼ਿਲ 'ਤੇ ਪਹੁੰਚਣਾ ਸੀ। ਸੋ ਬਾਹਲੀਆਂ ਮੈਂ ਜ਼ਿਆਦਾ ਗੱਲਾਂ ਨਹੀਂ ਕਰਦਾ ਬਈ, ਹੈ ਨਾ। ਤਾਂ ਮੈਂ ਉਹਨੂੰ ਜੈਕ ਦਿੱਤਾ ਤੇ ਉਹ ਵਾਰੀ ਵਾਰੀ ਮੇਰਾ ਧੰਨਵਾਦ ਹੀ ਕਰੀ ਜਾਵੇ, ਕਹਿੰਦਾ, "ਭਾਈ ਆਪ ਇਸ ਜੰਗਲ ਮੇਂ ਹਮਾਰੇ ਪਾਸ ਰੁਕੇ ਜਾਂ ਤਾਂ ਹਮੇਂ ਕੁਛ ਨਹੀਂ।" ਮੈਂ ਕਿਹਾ, "ਭਰਾਵਾ, ਜੰਗਲ ਜੁੰਗਲ ਨਹੀਂ ਹੈਗਾ ਇਹ।" ਖਤਾਨਾਂ ਵਾਲੇ ਦਰਖਤ ਦੇਖ ਕੇ ਕਹੀ ਜਾਵੇ ਵੀ ਜੰਗਲ ਮੇਂ ਆਪ ਰੁਕੇ। ਮੈਂ ਕਿਹਾ, ਜੰਗਲ ਨੂੰ ਹਾਂਸੀ ਮਾਰੇ ਦਾ ਜੰਗਲ ਹੈ ਇੱਥੇ, ਦੱਸ ਕੀ ਆ ਪਤੰਦਰਾ, ਇੱਥੇ ਕੁਛ ਨਹੀਂ ਹੈਗਾ। ਤੈਨੂੰ ਚਾਹੇ ਜਮਾਂ ਬਾਰੀਆਂ ਖੁੱਲ੍ਹੀਆਂ ਛੱਡ ਕੇ ਸੌਂ ਜਾ, ਕੋਈ ਦਿੱਕਤ ਨਹੀਂ। ਪਰ ਉਦੋਂ ਦੋ ਤਿੰਨ ਮਹੀਨੇ ਬਾਅਦ ਇਹ ਵਾਰਦਾਤਾਂ ਜਿਹੜੀਆਂ ਆਉਣੀਆਂ ਸਟਾਰਟ ਹੋ ਗਈਆਂ ਸੀ। ਸਭ ਤੋਂ ਪਹਿਲਾਂ ਇਹ ਚੱਲਿਆ ਸੀ ਕੰਮ ਰਾਜਪੁਰੇ ਤੇ ਮਹਿਲਾਂ ਚੌਂਕ। ਸੋ ਇਹ ਚੀਜ਼ਾਂ ਬਈ ਹੁਣ ਆਪਾਂ ਅਵੇਅਰ ਰਿਹਾ ਕਰੋ ਮੇਰੇ ਭਰਾਵੋ ਆਪਣੀ ਜਾਨ ਨੂੰ। ਪਹਿਲਾਂ ਤਾਂ ਇੱਕ ਦੋ ਪਾਸਿਓਂ ਖਤਰਾ ਸੀ, ਹੈ ਨਾ, ਤਾਂ ਹੁਣ ਮੈਨੂੰ ਲੱਗਦਾ ਵੀ ਚਾਰ ਚੁਫੇਰਿਓਂ ਖਤਰਾ। ਸੋ ਮੈਂ ਮੇਰੇ ਭਰਾਵਾਂ ਨੂੰ ਬਸ ਅਵੇਅਰ ਕਰਨਾ ਚਾਹੁੰਦਾ ਸੀ ਆਪਦੀ ਵੀਡੀਓ ਰਾਹੀਂ, ਹੋਰ ਕੋਈ ਦਿੱਕਤ ਨਹੀਂ। ਬਾਕੀ ਪਹਿਲੀ ਤੇ ਆਖਰੀ ਗੱਲ ਬਈ, ਗਰਮੀ ਬਹੁਤ ਆ ਮੇਰਾ ਭਰਾ, ਜਿੱਥੇ ਜਿੱਥੇ ਮੀਂਹ ਪੈ ਗਿਆ ਕਮੈਂਟ ਦੱਸ ਦਿਓ ਯਾਰ, ਕਮੈਂਟ ਕਰਕੇ ਜ਼ਰੂਰ, ਹੈ ਨਾ, ਦੱਸ ਦਿਓ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਬਾਈ, ਕਿਉਂਕਿ ਆਪਣੇ ਭਰਾਵਾਂ ਦੇ ਕੰਮ ਆ ਜਾਊ। ਸੋ ਲਵ you ਬਾਈ, ਬਾਬਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ, ਹੱਸਦੇ ਵਸਦੇ ਰਹੋ, ਕੋਈ ਦਿੱਕਤ ਵਾਲੀ ਗੱਲ ਨਹੀਂ। ਆਪਦਾ ਕੰਮ ਧੰਦਾ ਕਰੋ, ਪਰ ਅਵੇਅਰ ਹੋ ਕੇ ਕਰੋ ਭਰਾਵੋ, ਕਿਉਂਕਿ ਤੁਹਾਨੂੰ ਘਰ ਪਰਿਵਾਰ, ਤੁਹਾਡੇ ਬੱਚੇ ਉਡੀਕਦੇ ਆ, ਤੁਹਾਡੀ ਰੋਟੀ, ਤੁਹਾਡੇ ਘਰ ਦਾ ਗੁਜ਼ਾਰਾ ਤੁਹਾਡੇ ਸਿਰ 'ਤੇ ਚੱਲਦਾ ਹੋਣਾ ਵੀਰੇ। ਅਗਰ ਤੁਹਾਨੂੰ ਕੁਛ ਹੋ ਗਿਆ ਤਾਂ ਪਿੱਛੇ ਪਰਿਵਾਰ ਰੁਲ ਜਾਂਦਾ। ਮੈਂ ਨਹੀਂ ਚਾਹੁੰਦਾ ਮੇਰੇ ਕਿਸੇ ਭਰਾ 'ਤੇ ਕੋਈ ਸੰਕਟ ਆਵੇ, ਕੋਈ ਦੁੱਖ ਤਕਲੀਫ ਆਵੇ। ਲੋਕ ਕਹਿੰਦੇ ਵੀ ਸਮਝਾਉਣ ਲੱਗ ਜਾਂਦਾ, ਐਂ ਕਰਨ ਲੱਗ ਜਾਂਦਾ। ਠੀਕ ਹੈ ਯਾਰ, ਜੋ ਮੈਨੂੰ ਕਹਿੰਦੇ ਮੈਨੂੰ ਕੋਈ ਦਿੱਕਤ ਨਹੀਂ ਬਾਈ, ਹਨਾ। ਮੈਨੂੰ ਜੋ ਮਰਜ਼ੀ ਕਹੀ ਜਾਣ, ਆਪਾਂ ਨਾ ਪਰਵਾਹ ਕਰੀਏ, ਨਾ ਹੀ ਆਪਾਂ ਕਰਨੀ। ਆਪਾਂ ਆਪਣੇ ਮਹਿਕਮੇ ਲਈ ਖੜ੍ਹੇ ਹਾਂ, ਖੜ੍ਹੇ ਰਵਾਂਗੇ। ਠੀਕ ਆ ਜੀ, ਸੋ ਲਵ you ਬਾਈ। ਹੁਣ ਵੀ ਗੱਡੀ ਖਾਲੀ ਕਰਕੇ ਆਇਆ ਤੇ ਗਰਮੀ ਦੇ ਹਾਲਾਤ ਤੁਸੀਂ ਦੇਖ ਸਕਦੇ ਹੋ, ਗੱਡੀ ਦੇ ਵਿੱਚ ਬੈਠਾ ਮੈਂ। ਪੱਖਾ ਇਸ ਕਰਕੇ ਲਾਇਆ ਬਾਈ, ਪੱਖਾ ਲਾਇਆ ਲਾਉਣ ਨੂੰ ਜੀ ਨਹੀਂ ਕਰਦਾ, ਹਨਾ। ਕਹਿੰਦਾ ਕੰਮ ਬਿਨਾਂ ਨਹੀਂ ਸਰਦਾ, ਤੱਤੀਆਂ ਸੀਟਾਂ, ਸੇਕ ਇੰਜਣ ਦਾ, ਪੱਖਾ ਤੱਤੀ ਹਵਾ ਮਾਰਦਾ, ਲਾਉਣ ਨੂੰ ਜੀ ਨਹੀਂ ਕਰਦਾ। ਸੋ ਲਵ you ਬਾਈ, ਆਪਣਾ ਧਿਆਨ ਰੱਖਿਓ ਬਾਈ, ਮੇਰੀ ਵੀਡੀਓ ਸ਼ੇਅਰ ਕਰ ਦਿਓ ਬਾਈ, ਹਨਾ, ਕਿਉਂਕਿ ਭਰਾ ਦਾ ਪਹਿਲਾਂ ਜਿਹੜਾ ਚੈਨਲ ਸੀ ਬਾਈ, ਉਹ ਤੁਹਾਨੂੰ ਪਤਾ ਕਿ ਹੈਕ ਹੋ ਚੁੱਕਿਆ ਸੀ। ਸੋ ਇਸ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ। ਜੇ ਕਿਸੇ ਭਰਾ ਨੇ ਮੇਰੇ ਨੇ ਨਹੀਂ ਫੋਲੋ ਕਰਿਆ ਬਾਈ, ਹੱਥ ਬੰਨ੍ਹ ਕੇ ਬੇਨਤੀ ਹੈ ਕਿ ਭਰਾ ਨੂੰ ਫੋਲੋ ਕਰ ਲਓ, ਨੋਟੀਫਿਕੇਸ਼ਨ ਵਾਲੇ ਜਿਹੜੇ ਆਪਸ਼ਨ ਆ ਬਾਈ, ਉਹਨਾਂ ਨੂੰ ਚਾਲੂ ਕਰ ਲਓ, ਤਾਂ ਕਿ ਆਪਣੀ ਜਿਹੜੀ ਵੀਡੀਓ ਦੀ ਨੋਟੀਫਿਕੇਸ਼ਨ ਆ, ਤੁਹਾਨੂੰ ਪਤਾ ਮੈਂ ਆਪਣੇ ਰਿਲੇਟਿਵ ਤੁਹਾਨੂੰ ਰਿਲੇਟਿਵ ਹੀ ਪਾਉਣਾ ਬਾਈ, ਹੋਰ ਤਾਂ ਕਿਸੇ ਆਪਾਂ ਕਿਸੇ ਬਾਈ ਹੱਥ ਤੋਂ ਹੀ ਐ ਕੈਮਰਾ ਚੱਕ ਕੇ ਖੜ੍ਹ ਨਹੀਂ ਜਾਂਦੇ, ਹਾਂ ਵੀ ਤੂੰ ਆਹ ਕਰਦਾ ਸੀ ਆਹ।
ਆਹ ਕਰੀ ਜਾਂਦਾ, ਆਹ ਕਰੀ ਜਾਂਦਾ। ਕਹਿੰਦਾ ਮਤਲਬ ਤੁਸੀਂ ਸਮਝ ਹੀ ਜਾਂਦੇ ਹੋ ਨਾ, ਆਪ ਸਿਆਣੇ ਹੋ, ਆਪਣੀ ਲੈਂਗੁਏਜ ਥੋੜ੍ਹੀ ਜਿਹੀ ਤੁਹਾਨੂੰ ਪਤਾ ਹੀ ਆ ਟਫ ਹੁੰਦੀ ਹੈ ਨਾ। ਸੋ ਠੀਕ ਆ ਬਾਈ ਯਾਰ, ਓਕੇ, ਲਵ you.